ਲਓ ਵੀ, ਕਰਨ ਗਿੱਲ ਹੋ ਗਿਆ ਰੈਡੀ। ਮੇਰੇ ਵਾਸਤੇ ਕੀ ਲੈ ਕੇ ਆਏਗਾ ਖਾਣ ਨੂੰ? ਹੈਂ? ਲਿਆਏਗਾ? ਜੈਕਟ ਕਿਹੜੀ ਪਾਉਣੀ ਪੁੱਤ?
ਅੱਧੀਆਂ ਬਾਹਾਂ।
ਹੈ? ਪੂਰੀ ਬਾਂਹ ਵਾਲੀ? ਅੱਧੀਆਂ ਬਾਹਾਂ ਵਾਲੀ, ਬਾਹਾਂ ਠਰਨਗੀਆਂ।
ਵਧੀਆ ਮੈਨੂੰ ਦੇ, ਜਿਹੜੀ ਮਰਜ਼ੀ ਦੇ ਦੇ।
ਤੁਸੀਂ ਕਿਹੜੀ ਪਾਉਣੀ ਆ? ਤੁਹਾਨੂੰ ਉਹ ਕੋਟੀ ਜੀ ਦੇ ਦੇਣੀ ਆ, ਫੜੋ ਫਿਰ ਮੈਂ ਕੱਢ ਕੇ ਦੇਵਾਂ।
ਨਹੀਂ, ਉਹ ਕੋਟੀ ਤਾਂ ਰਹਿਣ ਦੇ। ਕੋਈ ਹੋਰ ਹੈ ਨਹੀਂ ਅੱਧੀ ਬਾਂਹ ਵਾਲੀ ਨਵੀਂ?
ਠੰਡ ਆ।
ਉਹ ਕਾਲੀ ਜੀ ਦੇ ਦੇ ਜਾਂ ਜਾਮਨੀ ਜੀ ਦੇ ਦੇ ਜੈਕਟ ਜੀ।
ਤੁਸੀਂ ਖੁੱਲੀ ਛੱਡ ਦਿਓ, ਆਈ ਪਾਓ।
ਮੇਰਾ ਝੱਗਾ ਵੀ ਮੋਟਾ ਯਾਰ, ਬਾਂਹ ਮੈਂ ਤਾਂ ਆਈ ਆ ਨਾ, ਹੁਣ ਤਾਂ ਇਹ ਬਹੁਤ ਮੋਟਾ, ਠੰਡ ਤਾਂ ਵੈਸੇ ਨਹੀਂ ਲੱਗਦੀ।
ਲੱਗਦੀ ਨੀ, ਫਿਰ ਨੀਲੀ ਪਾ ਲਓ।
ਨੀਲੀ ਦੇ ਦੇ ਕਿਤੇ ਪਈ।
ਤੇ ਕਰਨ ਨੂੰ ਆ ਵੀ।
ਉਹ ਜਿਹੜੀ ਉਹਦੇ ਪਾ ਕੇ ਗਏ ਸੀ ਵਿਆਹ ਤੇ, ਉਹ ਦੇ ਦੇ ਜੇ ਕਿਤੇ ਪਈ ਨੇੜੇ ਤੇੜੇ ਦੇ।
ਕਿਹੜੀ?
ਉਹ ਜਾਮਨੀ ਜੀ ਕੇਪੀ ਦੇ ਵਿਆਹ ਵਾਲੀ ਯਾਰ, ਉਹਦੇ ਪਾ ਕੇ ਨਹੀਂ ਗਏ ਬੋਲੇ ਕੇ।
ਅੱਛਾ ਚੱਕੀ ਆ ਲੈ ਫੜ।
ਆਹੋ।
ਰੁਮਾਲ ਲੈ ਲਾ, ਉਹ ਕਰ ਲੈ ਕੋਈ। ਹਾਂ, ਰੁਮਾਲ ਨਹੀਂ, ਮੈਂ ਪਾਪਾ ਨੂੰ ਦਿੰਨੀ ਆ।
ਆ ਪਾਓ।
ਲੱਕੜੀ।
ਆ ਬਟਨ ਖੋਲੋ। ਕਿਹਨੇ ਕਿਹਨੇ ਜਾਣਾ? ਹੋਰ ਕਿਹਨੇ ਜਾਣਾ ਕਰਨ ਹੈ? ਅਰਮਾਨ ਹੋਣਾ ਨੇ। ਮੈਂ ਸਟੈਂਡ ਤਾਂ ਹੀ ਕਰ ਦੇਣਾ ਹੈ।
ਕਾਕਾ ਕਿੱਥੇ ਗਿਆ ਵਾ?
ਅੱਜ ਆਪਦੇ ਦੋਸਤਾਂ ਨਾਲ ਗਿਆ
24 ਤਰੀਕ ਦੀ ਆਈ ਵੀ ਆ ਕਿ 23 ਦੀ?
ਹੈ।
23 24 ਤਰੀਕ ਦਾ ਆਏ ਸੀ।
ਹਾਂ ਹਾਂ,
ਤੇ ਕੰਮ ਕੰਮ ਛੁੱਟੀ ਚੱਲਣੀ ਆ।
21 ਦੇ ਕ੍ਰਿਸਮਸ ਆ, ਛੁੱਟੀਆਂ ਹੁਣ।
ਅੱਛਾ। ਘਰ ਜਿੰਦਾ ਵੀ ਕਰਦਾ ਸੀ ਗਾ।
ਜਿੰਦਾ ਤਾਂ ਫਿਰ ਕਾਹਦਾ ਜਾਣਾ ਜਦੋਂ ਉਹ ਘਰੇ ਆਏ ਵੇ। ਵਾਈਪਰ ਸੀ ਇੱਥੇ ਚਿੱਟਾ ਜਿਹਾ, ਪਤਾ ਨਹੀਂ ਕਿੱਧਰ ਗਿਆ।
ਮੈਂ ਪਰੇ ਖੜਾ ਗਾ। ਨਹੀਂ, ਪਾਣੀ ਪੈਂਦਾ ਨਾ।
ਲੈ ਭਾਈ।
ਕਹਿੰਦਾ ਨਾ ਜਿਹੜਾ ਆਉਂਦਾ ਹੁੰਦਾ ਆਪਣੇ, ਉਹਦਾ ਨਾਂ ਕੀ ਆ? ਬੈਂਕ 'ਚ ਲੱਗਾ ਹੁੰਦਾ ਬੋਡੀ ਦਾ। ਵਿਕਾਸ ਆ ਉਹਦਾ। ਤੇ ਆਦਾ ਨਾ ਇੱਕ ਮੈਂ ਜੰਮਿਆ ਪਿਆ ਸੀ, ਅਸੀਂ ਉੱਥੇ ਆਏ ਆ, ਨਹੀਂ ਆ ਤਾਂ ਪਿੰਡ ਵਰਗੀ ਰੀਸ ਨਹੀਂ ਆ ਤਾਂ ਬੜੀ ਬਾਹਮਣ। ਆ ਤਾਂ ਮੇਰੇ ਤਾਂ ਜਾਣ ਨੂੰ ਜੀ ਨਹੀਂ ਕਰਦਾ ਐਤਵਾਰ ਨੂੰ ਵੀ। ਆ ਤਾਂ ਮੈਂ ਗੇੜਾ ਦੇ ਕੇ ਫਿਰ ਮੁੜ ਆਉਣਾ।
ਲੈ ਭੈਣੇ। ਆਏ।
ਆ ਉਧਰ ਨੂੰ ਕਰ ਦੇ।
ਹੋਰ ਕੱਢ ਕੇ ਇੱਕ ਹੋਰ ਨਾ ਸਾਫ਼ ਹੋਊ।
ਇੱਧਰਲਾ ਵੀ ਹੁਣ ਕਰ ਲੈਂਦੇ ਇਹਨੂੰ ਫੇਰ ਇਹ ਹਨਾ ਫੈਸਲੇ ਜਾਊ ਤੇ ਫੇਰ ਇਹਦੇ ਨਾਲ।
ਹੁਣ ਪਤਾ ਜੇ ਤਾਈਂ ਚੰਗੀ ਮਾੜੀ ਕਹੀ ਨਹੀਂ ਕਿਸੇ ਨੇ। ਇਹ ਲਾਓ ਫਿਰ।
ਤੈਨੂੰ ਸਿਰੇ ਤਾਰ ਨਹੀਂ ਲਾ ਦਿੰਦੇ।
ਉਹ ਵੇਲਾ।
ਉਹਦੇ ਵੱਲ ਤਾਂ ਧਿਆਨ ਹੀ ਨਹੀਂ, ਵਿਚਾਰੀ ਵੱਲੀ ਲਿਆ ਕੇ ਬੰਨ ਲਈ ਹੈ।
ਨਹੀਂ, ਦਹੀਂ ਵੀ ਪਾਇਆ।
ਇਹਦੇ ਚਾਚੀ ਦੇ ਸੱਟ ਵੱਜ ਗਈ, ਭਜਨ ਕੌਰ ਡਿੱਗ ਪਈ।
ਕਿਵੇਂ?
ਹੋਰ ਉਹਦੀ ਤਾਂ ਹੱਕ ਪਤਾ ਨਹੀਂ ਕੁੱਲੇ 'ਚ ਸੱਟ ਵੱਜੀ ਵੀ ਆ, ਰਾਣੀ ਕੋਲ ਗਈ ਵੀ ਆ।
ਡਿੱਗੀ ਆ, ਡਿੱਗ ਪਈ?
ਹਾਂ।
ਉੱਥੇ ਹੀ।
ਉਹ ਤਾਂ ਫੁੱਲ ਲੈ ਕੇ ਆਉਂਦੇ ਆ, ਜਾਣਾ ਪੈਣਾ ਭੋਗ ਤੇ ਉਹਨੂੰ।
ਸਹੁਰਾ ਸੀ।
ਹੂੰ।
ਉੱਤੋਂ ਲੈਂਦੀ ਨੀ।
ਕੀ ਉਹ ਗੱਗੀ, ਗੱਗੀ ਦੀ ਕੁੜੀ ਹੈ ਗੱਗੀ ਦੀ।
ਲੈ ਇੰਨੀ ਕੀ ਲਈ।
ਹਾਂ, ਤੇ ਬਸ ਇੰਨੀ ਕੀ ਲਾਉਣੀ ਆ।
ਲੈ ਤੂੰ ਬਸ ਤਰਪਾਈ ਦਾ ਉਹ ਕਰ ਲਈ ਅੱਗੇ ਪਿੱਛੇ ਦੀ, ਤੂੰ ਮੇਰਾ ਬਸ ਮਾੜਾ ਜਿਹਾ ਸਿਰ ਵਾਹ ਦੇ ਤੇ ਮੈਂ ਤੈਂ ਲਾਵਾਂ, ਇੰਨੇ ਲੀੜੇ ਸੁੱਕਦੇ ਆ, ਰੱਦ ਫੱਦ ਕਰਤੇ ਮੈਂ ਸਾਰੇ।
ਹੂੰ।
ਉਹ ਤੇ ਮਲ
ਲੈ ਕੇ ਖੇਤ ਜਾ ਆਓ ਤੇ ਝੋਟੀ ਝੋ ਕੇ ਲਿਆ ਦੋ ਕਰਾਂ।
ਝੋਕ ਕੇ।
ਕੱਟੀ ਨੂੰ ਧੁੱਪੇ ਕੱਢਿਆ ਕਰੋ ਬਾਹਰ, ਭੱਜਣ ਇੱਥੇ ਨਾ ਲੈ ਕੇ ਉਹਨੂੰ ਨਾ ਵਿਚਾਰੀ ਨੂੰ ਤੁਰਨ ਸਿਖਾਵਾਂਗੇ।
ਧਰਨਾ ਪੈਂਦਾ।
ਤੁਰਦੀ ਨੀ।
ਨਹੀਂ ਭੱਜਿਆ ਕਰੂਗੀ ਮਗਰ ਜਦੋਂ ਗੁੜ ਦੀ ਰੋੜੀ ਵਿਖਾਇਆ ਕਰਾਂਗੇ। ਬਾਜੀ ਆ ਉਹਦਾ ਨਾਂ, ਬਾਜੀ।
ਨਾ ਆਉਂਦੀ ਸੀਗੀ ਬੱਦਲੀ ਆ,
ਅੰਕਲ ਤਾਂ ਕੋਈ ਲੋਰੀ ਦਾ ਨਾਮ ਲੈਂਦਾ ਵਿਚਾਰਾ।
ਕੀ ਲੈਂਦਾ ਸੀ?
ਲੈ ਬੱਦਲੀ ਧਰ ਲਿਆ।
ਸਾਮ ਸੂਮ ਚ ਖਣੀ ਆਈ ਜੀ।
ਸਾਮ ਸੂਮ।
ਚਾਹ ਥੋੜੀ ਜਿਹੀ ਬਣਾਈ ਦਲਜੀਤ।
ਹਾਂ।
ਤਿੰਨ ਗਲਾਸ ਪਾਏ ਆ।
ਪੁੱਛ ਅੰਕਲ ਨੂੰ ਤਾਂ ਬੋਲਾ।
ਤਿੰਨ ਗਲਾਸ ਪਾਏ ਦੁੱਧ ਆਪਣਾ ਹੋ ਨਾ ਪਾ ਦੀ ਗੜਵੇ ਵਾਲਾ।
ਹਾਂ, ਉਹ ਦੱਸ ਦੇ
ਗੜਵੇ ਵਾਲਾ ਦੁੱਧ ਨਹੀਂ ਪਾਉਣਾ।
ਆ ਤਾਂ ਉਹ ਪਤਾ।
ਹਾਏ ਵੇ ਰੱਬਾ, ਉਹ ਇਹ ਤਾਂ ਵਰਤਣੀਆਂ ਹੀ ਨਹੀਂ, ਆਪਾਂ ਵੀ ਨਹੀਂ ਵਰਤਣਾ, ਘਰੇ ਪੀਣਾ ਹੀ ਨਹੀਂ
ਤੂੰ ਦੱਸ ਦੋ, ਮੈਂ ਕਦੇ ਚਾਹ ਤੇ।
ਇਹਨਾਂ ਨੂੰ ਚਾਹ ਦੇਣੀ ਸੀਗੀ।
ਹਜੇ। ਕਰਦੇ ਬੰਦ ਇੱਥੇ ਹੀ।
ਹੁਣ ਆਂਟੀ ਦੇਖ ਸਾਰੇ ਨਵਾਂ ਤੇ ਲੈ ਗਈ ਹੈ ਨਾ।
ਹੁਣ ਪਾਤਾ ਫੇਰ।
ਲੈ ਸਹੀ ਆ।
ਹੂੰ।
ਹੁਣ ਇੱਧਰਲੇ ਤੇ ਰਹਿ ਗਈ ਬਸ।
ਗੈਸ ਬੰਦ ਕਰ ਦੇ, ਦੁੱਧ ਨਾ ਹੁਣ ਹੋਰ ਪਾ ਦੀ।
ਨਹੀਂ, ਮੈਂ ਤਾਂ ਉੱਥੇ ਹੀ।
ਇਹ ਤਾਂ ਝੋਟੀ ਨੂੰ ਪਾ ਦੋ ਹੁਣ ਚਾਹ।
ਇੰਨੀ ਸੋਹਣੀ ਚਾਦਰ।
ਕਾੜਾ ਹੀ ਸਹੀ ਇੱਥੇ ਕੜਾਹੀ 'ਚ ਕਰ ਜਾ ਢੇਰੀ, ਹੁਣ ਧੋ ਕੇ ਭਾਂਡਾ ਕਰਦੇ। ਮੈਂ ਤਾਂ ਇੰਨੀ ਸੋਹਣੀ ਲੈਚੀਆਂ ਲੂਚੀਆਂ ਪਾ ਕੇ।
ਤੂੰ ਆਏ ਨਹੀਂ ਵੀ ਮੈਂ ਹੀ ਦੁੱਧ ਪਾ ਲੂੰ।
ਨਹੀਂ, ਮੈਂ ਕਿਹਾ ਮੈਂ ਸਿਰ ਨੂੰ ਤੇਲ ਲਾ ਲਾਂ, ਹਜੇ ਤੇਰਾ ਵਾਹੁਣਾ, ਫਿਰ ਮੈਂ ਖੀਰ।
ਅੰਕਲ ਨੂੰ ਤਾਂ ਨਾਲੇ ਚ ਹੀ
ਹਾਏ ਨਾਲ ਹੀ।
ਇਹ ਚ ਚਾਹ ਪੱਤੀ ਹੈ, ਝੋਟੀ ਨੂੰ ਨਹੀਂ ਪਾਈਦੀ ਹੁੰਦੀ ਗੀ ਚਾਹ ਪੱਤੀ।
ਨਹੀਂ ਪਾਈ ਦੀ ਕਦੇ।
ਨਾਲੀ ਚ ਪਾ ਤਾ।
ਉੱਧਰ ਬੋਲ ਦਿੰਦਾ।
ਲਿਆ ਮੈਂ ਕਰਾਂ, ਤੁਸੀਂ ਉਦੋਂ ਤੇ ਲਹੂ ਮੇ।
ਮੰਮੀ ਨੂੰ ਚਰਨਾ ਤੇ
ਖੜਿਆ ਦਿਖਾਈ ਭਲਾ ਕੀ
ਨਹੀਂ, ਉਹ ਬੂਟ ਲਿਆ ਦੇ ਮੈਨੂੰ ਇੱਥੇ।
ਪਿਆ ਤੈਨੂੰ।
ਉਹਦੇ ਪਏ।
ਖਿੱਚੀ ਨਾ ਧਾਗਾ ਖਿੱਚੀ ਦਿਖਦਾ ਨਹੀਂ ਉਹ ਟੋਪਾ ਐਂ ਕਰਦੇ ਹੁੰਦੇ ਦਾਦੀ। ਕੱਟਣਾ ਨਹੀਂ ਧਾਗਾ, ਹੋਰ ਨਾ ਕੰਮ ਕਰਦੀ। ਕੋਈ ਰੁਮਾਲ ਰਮੂਲ ਲਿਆਈ, ਮੈਂ ਤੈਨੂੰ ਤਰਪਾਈ ਕਰਨੀ ਸਿਖਾ ਦੂੰਗੀ।
ਆਉਂਦੀ ਆ ਮੈਨੂੰ।
ਹੁੰਦੀ ਆ ਚੰਗਾ।
ਆ ਹੁਣੇ ਵੀ ਅਗਲਾ ਹੁੰਦਾ।
ਨਹੀਂ ਲੈ। ਕੀ ਬੋਲਦੀ? ਮੈਂ ਦਵਾਈ ਪਾਉਣੀ ਆ ਡਾਕਟਰ ਮੱਝ ਦੇ ਉਹਨਾਂ ਜੱਟ ਦੇ ਡਾਕਟਰ
ਆ ਦਵਾਈ ਟੱਚ ਕਰ।
ਅੱਖਾਂ ਦੀ ਆ। ਆਹ ਪਾ ਇਹ।
ਇੱਕ ਲਫਾਫਾ ਬਣਾ ਲਿਆ ਕਰ, ਤੇਰਾ ਹੀ ਆ ਪੱਠਿਆਂ ਤੇ।
ਨਹੀਂ ਨਹੀਂ, ਇਹ ਅੱਡ ਹੁੰਦੀਆਂ ਮਿਰਚਾਂ, ਇਹ ਤਾਂ ਜੋ ਮੇਰੇ ਵਾਲੀਆਂ, ਇਹ ਤਾਂ ਅੱਡ ਕਰਨੀ ਹੈ। ਦੂਜੀਆਂ ਅੱਡ, ਦੂਰ ਵਾਲੀਆਂ ਦੋ ਜੋੜੀਆਂ।
ਸੂਈ ਕਿੱਥੇ ਸੱਟਤੀ ਜਿੱਚ ਧਾਗਾ ਪਾਇਆ ਸੀ ਤੂੰ?
ਉਹ ਤਾਂ ਮੈਂ ਗਧੋਤੀ ਦਾ ਸ਼ਰੀਰ ਦੀ ਬਰੀਕ ਆ, ਉਹ ਗਵਾ ਨਾ ਦੇ ਹਰੀਲ ਚ ਗਧੋਤੀ ਮੈਂ ਤਾਂ। ਆ ਪਰਚੀ ਪਾ ਮੇਰੀ ਵਿੱਚ, ਪਰਚੀ ਤੋਂ ਤਾਂ ਗੱਲ ਆ, ਮੈਨੂੰ ਦਵਾਈ ਨਹੀਂ ਮਿਲਣੀ ਪਰਚੀ ਤੋਂ ਬਗੈਰ। ਆ ਪਰਚੀ ਵਾਲੀ ਪਾ ਦੇ।
ਦੋ ਮਿੰਟ।
ਲੈ ਮੈਂ ਤੈਅ ਲਾਵਾਂ ਲੀੜਿਆਂ ਨੂੰ। ਆਏ ਆਏ ਪਾ ਆਏ।
ਹੋਰ ਵੀ ਕੰਮ ਕਰਤਾ। ਸੀਰਾ ਲਿਆਈ ਉਧਰ ਸੁੱਕੇ ਸੁੱਕੇ ਗੋਹੇ।
ਹਾਂ, ਪਾ ਗਈ। ਆ ਦੇ ਵਿਚਾਰੀ ਡੱਬੇ ਚ ਪਾ ਲਈ।
ਹੁਣ ਕੀ, ਹੁਣ ਕਾਹਦੇ ਚ ਪਾਈ ਜਾਂਦੀਆਂ ਧਾਗੇ?
ਇਹ ਆਪ ਹੀ ਪਾਈ ਮੈਂ ਤਾਂ ਕਰ ਲਈ ਤੇ।
ਲੈ ਰੌਲਾ ਪਾ ਗਿਆ ਅੱਛਾ ਜੀ।
ਚੱਲ ਦੇਖਦੇ ਹਾਂ।
ਲਓ ਬਈ, ਟਾਈਮ ਵੱਜ ਗਏ 5 ਤੇ ਆਪਣਾ ਧਾਰਾਂ ਦਾ ਟਾਈਮ ਹੋ ਗਿਆ। ਦਿਖਾਉਨੇ ਤੁਹਾਨੂੰ। ਦੇਖੋ ਬਈ, ਨੰਨੇ ਮੁੰਨੇ ਨਿੱਘੇ ਨਿੱਘੇ ਥਾਂ ਖੜੇ ਆ ਹੈ। ਚਾਰ ਚੁਫੇਰਾ ਕਵਰ ਹੋ ਗਿਆ ਤੇ ਸਾਰਾ ਨਿੱਘਾ ਹੋ ਗਿਆ ਆਪਣਾ ਬਰਾਂਡਾ ਵੀ ਤੇ ਸ਼ੈੱਡ ਵੀ ਸਾਰਾ ਨਿੱਘਾ ਹੈ। ਦੇਖੋ।
ਉੱਠੋ ਵੀ ਬਦਲੋ।
ਓ ਗੱਗੋ।
ਬਦਲੋ ਕੇ ਬਾਜੀ ਹੈ, ਬਾਜੀ ਵੀ ਸੋਹਣਾ ਆ।
ਏ ਗੱਗਿਆ ਓਏ ਗੱਗੇ।
ਆਪਣਾ ਗੱਗੂ ਮੱਗੂ ਆ।
ਉੱਠੋ ਪੁੱਤ।
ਓਏ ਗੱਗੂ ਮੱਗੂ,
ਗੱਗ ਮੱਗੇ ਉੱਠ ਪੁੱਤ ਓਏ।
ਅੱਗੇ।
ਇਹਦਾ ਇੱਕ ਨਾਂ ਪੱਕਾ ਰੱਖੋ, ਫੇਰ ਇਹਨੂੰ ਆਪਾਂ ਸਿਖਾਵਾਂਗੇ ਵੀ ਆਇਆ ਕਰੂਗੀ
ਹਾਂ ਹਾਂ ਭੱਜੀ।
ਹੈਨਾ।
ਕੁਲਦੀਪ, ਮੈਂ ਨਾ ਤੇਰੇ ਨਾਲ ਗੱਲ ਕਰਨੀ ਆ, ਹੁਣ ਫੋਨ ਆ ਗਿਆ ਹੋਰ।
ਚੱਲ ਬਈ,
ਹੈਲੋ,
ਆਪਾਂ ਚੋਣ ਲੱਗੇ ਹੈਗੇ ਆਪਾਂ ਝੋਟੀ
ਕਿਵੇਂ ਆ? ਸਤਿ ਸ੍ਰੀ ਅਕਾਲ ਪੁੱਤ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਤੇ ਆ ਆਪਣੀ ਨੰਨੀ ਜੀ ਕੱਟੀ।
ਕਿਵੇਂ, ਠੀਕ ਠਾਕ ਆ?
ਹੋ ਇੱਧਰ ਨੂੰ।
ਇਹਦਾ ਜਨਮ ਹੋਇਆ ਬੁੱਧਵਾਰ।
ਠੀਕ ਆ।
ਉਹ ਸਿੱਧੇ ਪਾਸੇ ਦੀ ਲਾ ਵੀਰ ਜੀ,
ਉਹ ਸਿੱਧੇ ਪਾਸੇ ਦੀ ਲਾਉਣਾ ਭੈਣ ਦੇ ਨਹੀਂ ਪਰਾਂ ਨਹੀਂ।
ਇੱਧਰ ਨੂੰ ਕਰ ਝੋਟੀ ਨੂੰ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਆਹੋ। ਬਾਲਟੀ ਕਿੰਨਾ
ਤੇ ਇਹ ਝੋਟੀ ਆਪਣੀ ਸੂਈ ਸੀ ਬੁੱਧਵਾਰ ਨੂੰ, ਤੇ ਆਪਾਂ ਜਿੱਦਾਂ ਇਹਦਾ ਕੱਟੀ ਦਾ ਨਾਂ ਪਹਿਲਾਂ ਰੱਖਿਆ ਸੀ ਬੱਦਲੀ, ਪਰ ਮੇਰਾ ਹੁਣ ਕਿਤੇ ਮਨ ਕਰਦਾ ਵੀ ਇਹਦਾ ਨਾਂ ਬਾਜੀ ਰੱਖ ਦਈਏ।
ਹੁਣ ਮੈਂ ਨਾ ਤੇਰੇ ਨਾਲ ਗੱਲ ਕਰਨੀ ਆ ਤੇ ਮੈਂ ਨਾ ਵੀ ਚੱਲ ਆ ਪੀ ਲਾ ਪੁੱਤ, ਉਹ ਆ ਫੜ ਲੈ।
ਬਾਜੀ, ਬਾਜੀ ਰੱਖ ਦਈਏ ਵੀਰ ਜੀ, ਬਦਲੀ ਕੇ ਬਾਜੀ?
ਬਦਲੀ ਨਾ ਆਵੇ, ਉਹਨਾਂ ਬਦਲ ਆ ਜਾਣਾ।
ਵੀਰ ਜੀ ਕਹਿੰਦਾ ਬਦਲੀ ਰੱਖ ਦੋ, ਨਾਲੇ ਬੱਦਲ ਆ ਜਾਗੇ।
ਤੇ ਮੈਂ ਕਰਦਾ ਅੱਧੇ ਘੰਟੇ ਤੱਕ ਫੋਨ, ਮੈਂ ਆ ਝੋਟੀ ਚੋਦਾ ਹੈ।
ਤੇ ਹੁਣ ਉਧਰ ਮਿੰਦਰੀਏ ਦਾ ਫੋਨ ਆਇਆ ਵਾ। ਆ ਮਿੰਦੂ,
ਆ ਕਰ ਲਾ ਚਾਚੀ ਨਾਲ ਗੱਲ ਉਹਨਾਂ ਚਿਰ।
ਮੈਂ ਬਲੌਗ the and ਕਰਨਾ।
ਉਹਦਾ ਬਲੌਗ ਵੇਖਦੇ ਪਤਾ ਨਹੀਂ ਕੀ।
ਕਿਹਦਾ? ਉਹ ਕਹਿੰਦਾ ਮੈਂ ਬਲੌਗ 'ਚ ਨਹੀਂ ਆਉਣਾ।
ਅੱਛਾ, ਹਾਂ ਨਹੀਂ ਕੋਈ ਨਾ।
ਠੀਕ ਆ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਨਾਂ ਬਦਲੀ ਸੋਹਣਾ ਲੱਗਦਾ, ਬਦਲੀ ਕਿ ਬਾਜੀ ਰੱਖੀਏ ਆਪਾਂ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਪਣੀ ਅੱਗੇ ਸੋਮਾ ਸੀ, ਮੰਗੋ ਸੀ, ਬੀਰੋ ਸੀ। ਹਾਂ ਹਾਂ, ਇਹਨਾਂ ਨੂੰ ਦੇਖ ਲਓ, ਪਤਾ ਲੱਗ ਜਾਂਦਾ ਵੀ ਸਾਡਾ ਨਾਮ ਮੰਗੋ ਬੀਰੋ ਆ। ਹਾਂ, ਇਹ ਬੀਰੋ ਆ ਤੇ ਮੰਗੋ ਉਹ ਖੜੀ ਹੈ ਛੋਟੀ ਵਾਲੀ। ਤੇ ਚਲੋ ਜੀ, ਟਾਈਮ ਹੋ ਗਿਆ 5:30, ਹੁਣ ਆਪਾਂ ਧਾਰਾਂ ਚੋ ਲਈਏ। ਤੇ ਇੱਥੇ ਕਿ ਜੇ ਆਇਆ ਦਿਨ ਬਹਿੰਦੇ ਛਿਪ ਜਾਂਦਾ, ਕਿਉਂ ਇੱਕ ਠੰਡ ਜ਼ਿਆਦੇ ਹੋ ਜਾਂਦੀ ਕਰਕੇ ਉਧਰੋਂ ਸਵੇਰੇ 10 ਵਜੇ ਤੱਕ ਧੁੰਦ ਨਹੀਂ ਲਹਿੰਦੀ। ਤੇ ਇਸ ਵੇਲੇ ਹੀ ਇੱਥੇ ਵੀਰ ਜੀ ਹੁਣ ਗੋਹਾ ਸਾਰਾ ਖਿੱਚ ਕੇ ਫੇਰ ਸੁੱਕ ਪਾਇਓ।
ਤੇ ਚਲੋ ਜੀ, ਅੱਜ ਵਾਲੇ ਬਲੌਗ the and ਆਪਾਂ ਕਰਦੇ ਆਂ ਇੱਥੇ ਹੀ। ਮਿਲਦੇ ਆਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ।